ਸੜਕਾਂ ਦੇ ਉੱਤੇ ਰੋਂਦੇ ਕੁਰਲਾਂਦੇ ਤੁਸੀਂ ਬੀਬੀ ਪਾਪਾ ਜੀ ਦੇਖੇ ਹੋਣਗੇ। ਬਜ਼ੁਰਗ ਜੋੜਾ ਬਹੁਤ ਜ਼ਿਆਦਾ ਰੋ ਰਿਹਾ ਸੀ, ਸੁਨਾਮ ਦੀ ਸੜਕਾਂ ਦੇ ਉੱਤੇ ਫਿਰ ਰਹੇ ਸੀ। ਮੈਂ ਦੱਸਣਾ ਚਾਹਾਂਗੀ, ਇਹ ਘਰ ਹੈ ਉਹਨਾਂ ਦਾ। ਤੁਸੀਂ ਘਰ ਦੇਖ ਸਕਦੇ ਹੋ ਕਿ ਬਹੁਤ ਸ਼ਾਨਦਾਰ ਮਕਾਨ ਬਣਿਆ ਹੋਇਆ ਉਹਨਾਂ ਦਾ ਤੇ ਉਹਨਾਂ ਨੇ ਸਾਰਾ ਕੁਝ ਲਾਇਆ ਹੋਇਆ। ਇਹ ਇਹਨਾਂ ਦੀ ਨੂੰਹ ਹੈ, ਜਿਨ੍ਹਾਂ ਨੂੰ ਕਹਿ ਰਹੇ ਹੈ ਕਿ ਉਹਨਾਂ ਨੇ ਘਰ ਤੋਂ ਬਾਹਰ ਇਹਨਾਂ ਨੂੰ ਕੱਢ ਦਿੱਤਾ ਹੈ। ਤੁਹਾਨੂੰ ਮੈਂ ਹੁਣ ਇਹਨਾਂ ਦੇ ਘਰ ਦੀ ਵੀ ਦਿਖਾ ਦਿੰਦੀ ਹਾਂ ਹਾਲਤ ਕਿ ਕਿੱਥੇ ਇਹਨਾਂ ਨੂੰ ਰੱਖਿਆ ਹੈ। ਆਓ ਮੇਰੇ ਨਾਲ ਜ਼ਰਾ। ਆਹ ਤੁਸੀਂ ਦੇਖ ਸਕਦੇ ਹੋ, ਆਹ ਭੈਣ ਨੂੰ ਮਕਾਨ ਜਿਹੜਾ ਇਹਨਾਂ ਨੇ ਦੋ ਦੁਕਾਨਾਂ ਦੇ ਰੂਪ 'ਚ ਦਿੱਤਾ ਹੋਇਆ ਹੈ। ਇਹਨਾਂ ਦੇ ਕੋਲ ਸਿਰਫ ਦੋ ਦੁਕਾਨਾਂ ਹੈ ਤੇ ਉਹਦਾ ਵੀ ਤੁਸੀਂ ਹਾਲਾਤ ਮੈਂ ਤੁਹਾਨੂੰ ਅੰਦਰ ਆ ਕੇ ਦਿਖਾ ਦਿੰਦੀ ਹਾਂ ਕਿੱਦਾਂ ਦੇ ਨੇ। ਆ ਜਾਓ। ਆਹ ਭੈਣ ਦਾ ਕਮਰਾ ਹੈ। ਕਹਿਣ ਨੂੰ ਇਹ ਦੋ ਦੁਕਾਨਾਂ ਵਿੱਚ ਦੀਵਾਰ ਤੋੜ ਕੇ ਬਣਾਈਆਂ ਗਈਆਂ ਨੇ। ਤੁਸੀਂ ਦੇਖ ਲਓ, ਬਹਿਣ ਨੂੰ, ਉੱਠਣ ਨੂੰ ਮੰਜੇ ਇਹਨਾਂ ਦੇ ਕੋਲ ਹੈ ਨਹੀਂਗੇ ਵਿਚਾਰਿਆਂ ਦੇ ਕੋਲ। ਨਾ ਕੋਈ ਫਰਨੀਚਰ ਹੈ ਤੇ ਨਾ ਹੀ ਕੋਈ ਚੀਜ਼ ਐਸੀ ਕਿ ਜਿਸ ਦੇ ਨਾਲ ਆਪਾਂ ਕਹਿ ਸਕੀਏ ਕਿ ਇਹਨਾਂ ਦੇ ਹਾਲਾਤ ਰਹਿਣ ਜੋਗੇ ਨੇ। ਹਾਲਾਂਕਿ ਇੰਨੀ ਵੱਡੀ ਪ੍ਰਾਪਰਟੀ ਦੇ ਮਾਲਕ ਹੈ, ਤੁਸੀਂ ਸੜਕਾਂ ਦੇ ਉੱਤੇ ਰੋ ਕੇ ਆਪਣੀ ਨੂੰਹ ਨੂੰ ਬਦਨਾਮ ਕਰ ਰਹੇ ਹੋ, ਇਹ ਤਾਂ ਬਹੁਤ ਬੇਇਨਸਾਫੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਕੋਲ ਨਾ ਕਿਚਨ ਹੈ, ਨਾ ਇਹਨਾਂ ਦੇ ਕੋਲ ਵਾਸ਼ਰੂਮ ਹੈ ਜਿੱਥੇ ਇਹ ਪਰਦੇ ਦੇ ਨਾਲ ਨਹਾ ਧੋ ਸਕਣ। ਸੋ ਇਹ ਚੀਜ਼ਾਂ ਇਹਨਾਂ ਦੇ ਕੋਲ ਜਮਾ ਨਹੀਂ ਹੈ ਔਰ ਮੈਂ ਕਹਿੰਦੀ ਹਾਂ ਕਿ ਕਿੱਦਾਂ ਬਜ਼ੁਰਗ ਝੂਠ ਬੋਲ ਦਿੰਦੇ ਨੇ। ਔਰ ਤੁਸੀਂ ਹਾਲਾਤ ਦੇਖ ਸਕਦੇ ਹੋ, ਘਰ ਦੇ ਵਿੱਚ ਇੱਕ ਛੋਟਾ ਜਿਹਾ ਇਹਨਾਂ ਨੇ ਗੈਸ ਰੱਖਿਆ ਹੋਇਆ ਹੈ। ਇਹਨਾਂ ਦੀ ਬੇਟੀ ਇੱਥੇ ਜਵਾਨ ਧੀ ਦੇ ਨਾਲ ਰਹਿਣਾ ਬੜਾ ਔਖਾ ਹੈਗਾ, ਜਿੱਥੇ ਵਿਚਾਰੇ ਠੰਡ ਦੇ ਵਿੱਚ ਰਹਿ ਰਹੇ ਨੇ ਇਸ ਵੇਲੇ।